ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ ਝੂਠੇ ਕੇਸ ਉਹਨਾਂ ਤੇ ਪਾਏ ਗੇ ਫੜ ਲਿਆ ਗ੍ਰਿਫਤਾਰ ਕਰ ਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਿੱਚ ਜੋ ਧਰਮ ਜੁੱਦ ਮੋਰਚੇ ਦਾ ਐਲਾਨ ਕਰ ਦਿੱਤਾ ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗੋਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ ਬਹੁਤ ਹੀ ਛੋਟਾ ਜਿਹਾ ਵੀ ਖਸਤਾ ਹਾਲਤ ਵਿੱਚ ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਟਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ ਗੁਰਮਤਾ ਕੀਤਾ ਅੰਦਰ ਸਿੰਘਾਂ ਨੇ ਕਾਰ ਸੇਵਾ ਲਾ ਲਈ ਔਰ ਅਲੀ ਸ਼ਾਨ ਗੁਰੂ ਸਾਹਿਬ ਗੁਰਕਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ ਅੱਜ ਵੀ ਸ਼ੋਭਤ ਹੈ ਗੁਰਦਾਸਪੁਰ ਕਿਤੇ ਜਾਇਓ ਦਰਸ਼ਨ ਕਰਕੇ ਆਇਓ ਪ੍ਰਸ਼ਾਸਨ ਨੇ ਸਿਲ ਵੀ ਲਾਈ ਆ ਥੋੜੇ ਜੀ ਉਹਨਾਂ ਨੂੰ ਅੱਖਰ ਟੇਡੇ ਮੇਡੇ ਕਰਕੇ ਲਿਖਣੇ ਪਏ ਪਰ ਉਤੇ ਲਿਖਿਆ ਹੈ ਇਹ ਇੰਨੇ ਸਨ ਵਿੱਚ ਨજરਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਐ ਸਾਡੇ ਤੇ ਵੀ ਕਿਰਪਾ ਕਰ ਦਿਓ ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ ਸਾਡੀ ਮੰਦਰ ਦੀ ਉਸਾਰੀ ਕਿਸੇ ਨੇ ਨਹੀਂ ਕਰਨੀ ਕਹਿਣ ਲੱਗੇ ਸਾਤਬਚਨ ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਿਰ ਦਾ ਵੀ ਨੀਂਹ ਪੱਥਰ ਰੱਖ ਦਿੱਤਾ ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ ਉੱਥੇ ਮੰਦਿਰ ਵੀ ਹੈ ਇਹ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ ਤੇ ਦੂਜੇ ਬੰਨੇ ਜੇਲਾਂ ਵਿੱਚ ਬੈਠੇ ਉਹੀ ਲੀਡਰ ਮੰਦਿਰ ਦੀ ਸਾਰੀ ਕਰ ਰਹੇ ਸਮਝਣਾ ਚਾਹੀਦਾ ਸਾਨੂੰ